ਆਦਮੀ ਪਾਰਟੀ ਤੇ ਦੇ ਜਿਹੜੇ ਲੁਧਿਆਣਾ ਪੂਰਬੀ ਤੋਂ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਅਸ਼ੋਕ ਪਰਾਸਰ ਪੱਪੀ ਦੇ ਜਿੱਤ ਦਾ ਦਾਅਵਾ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਅਤੇ ਦੇ ਜਿਹੜੇ ਦੋ ਸਾਲ ਦੇ ਵਿੱਚ ਕੰਮ ਕੀਤੇ ਗਏ ਨੇ, ਉਸ ਨੂੰ ਦੇਖਦੇ ਹੋਏ ਹੀ ਲੋਕ ਆਮ ਆਦਮੀ ਪਾਰਟੀ ਨੂੰ ਤੇਰਾਂ ਦੀਆਂ ਤੇਰਾਂ ਸੀਟ ਜਿਤਾਉਣਗੇ। ਆਪਣੇ ਹਲਕੇ ਦਾ ਦਾਅਵਾ ਕਰਦੇ ਹੋਏ ਕਿਹਾ ਕਿ ਭੋਲਾ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਉਹਨਾਂ ਪੰਜਾਬ ਦੇ ਵਿੱਚ ਸਭ ਤੋਂ ਵੱਧ ਲੀਡ ਦੇ ਨਾਲ ਜਿੱਤੇ ਸਨ, ਉਸੇ ਤਰ੍ਹਾਂ ਹੀ ਅਸ਼ੋਕ ਪਰਾਸਰ ਪੱਪੀ ਨੂੰ ਵੀ ਇਸ ਹਲਕੇ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਪਵਾ ਕੇ ਜੇਤੂ ਬਣਾਉਣਗੇ।
ਹਲਕਾ ਲੁਧਿਆਣਾ ਪੂਰਬੀ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਲੀਡ ਨਾਲ ਪੰਜਾਬ ਦੇ ਵਿੱਚ ਜਿੱਤਿਆ ਹੋਇਆ ਸ਼ਹਿਰੀ ਹਲਕਾ, ਜਿਹਦੇ ਵਿੱਚ ਆਮ ਆਦਮੀ ਪਾਰਟੀ ਤੋਂ ਲੋਕ ਸਭਾ ਦੇ ਉਮੀਦਵਾਰ ਨੇ ਅਸ਼ੋਕ ਪਰਾਸ਼ਰ ਪੱਪੀ, ਜਿਨ੍ਹਾਂ ਵੱਲੋਂ ਦਲਜੀਤ ਸਿੰਘ ਗਰੇਵਾਲ ਭੋਲਾ ਨੂੰ ਅਪੀਲ ਕੀਤੀ ਗਈ ਹੈ ਕਿ ਜਿਸ ਤਰ੍ਹਾਂ ਉਹਨਾਂ ਨੇ ਸਭ ਤੋਂ ਵੱਧ ਲੀਡ ਨਾਲ ਆਪਣੇ ਹਲਕੇ ਦੇ ਵਿੱਚ ਵਿਧਾਇਕ ਦੀ ਸੀਟ ਜਿੱਤੀ ਸੀ, ਉਸੇ ਤਰ੍ਹਾਂ ਉਹਨਾਂ ਨੂੰ ਵੀ ਜਿਹੜਾ ਜੇਤੂ ਬਣਾਇਆ ਜਾਵੇ। ਸਾਡੇ ਨਾਲ ਮੌਜੂਦ ਨੇ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਗੱਲਬਾਤ ਕਰਦੇ ਹਾਂ। ਤੁਹਾਡੇ ਤੋਂ ਬਹੁਤ ਜ਼ਿਆਦਾ ਉਮੀਦਾਂ ਨੇ, ਖਾਸ ਕਰ ਹਲਕਾ ਪੂਰਬੀ ਤੋਂ।
ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਨਮਸਕਾਰ ਜੀ। ਬਿਲਕੁਲ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਮਾਨਯੋਗ ਸਾਹਿਬ ਭਗਵੰਤ ਸਿੰਘ ਮਾਨ ਜੀ, ਜਿਹੜੇ ਇੱਕ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ, ਜਿਨ੍ਹਾਂ ਨੇ ਦੋ ਸਾਲ ਦੇ ਵਿੱਚ ਇੱਕ ਲਹਿਰ ਚਲਾਈ ਆ ਪੰਜਾਬ ਦੇ ਵਿੱਚ। ਚੁਹੱਤਰ ਸਾਲ ਦਾ ਜਿਹੜਾ ਕੂੜਾ ਖਿਲਰਿਆ ਹੋਇਆ, ਉਹ ਸਫਾਈ ਕਰਨ ਦੀ ਮੁਹਿੰਮ ਚੱਲੀ ਹੈ ਇੱਕ, ਔਰ ਦੋ ਸਾਲ 'ਚ ਵੱਡੇ ਕੰਮ ਹੋਏ ਨੇ। ਔਰ ਅੱਜ ਹਰ ਆਮ ਆਦਮੀ, ਹਰ ਪੰਜਾਬ ਵਾਸੀ ਇਹ ਕਹਿ ਰਿਹਾ ਵੀ ਮਾਨ ਸਾਹਿਬ ਦੇ ਕੰਮ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਮ ਔਰ ਸਾਨੂੰ ਪਸੰਦ ਆਏ ਨੇ, ਅਸੀਂ ਵੀ ਚਾਹੁੰਦੇ ਹਾਂ ਹੋਰ ਤੁਹਾਨੂੰ ਸਮਾਂ ਦੇਣਾ। ਔਰ ਮੈਂ ਸਤਿਕਾਰਯੋਗ ਵਿਧਾਨ ਸਭਾ ਹਲਕਾ ਪੂਰਬੀ ਦੇ ਬਜ਼ੁਰਗ ਸਾਹਿਬਾਨਾਂ ਦਾ, ਮੇਰੀਆਂ ਮਾਤਾਵਾਂ ਦਾ, ਭੈਣਾਂ ਦਾ, ਨੌਜਵਾਨ ਵੀਰਾਂ ਦਾ ਔਰ ਤਹਿ ਦਿਲੋਂ ਧੰਨਵਾਦ ਕਰਦਾ ਤੇ ਅਗਲਾ ਜਨਮ ਲੈ ਕੇ ਵੀ ਜਿਹੜਾ ਇਹਨਾਂ ਦਾ ਦਿੱਤਾ ਹੋਇਆ ਆਸ਼ੀਰਵਾਦ ਆ, ਉਹ ਪੂਰਾ ਨਹੀਂ ਕਰ ਸਕਦਾ, ਮੋੜ ਨਹੀਂ ਸਕਦਾ। ਔਰ ਹਮੇਸ਼ਾ ਆਸ਼ੀਰਵਾਦ ਦਿੱਤਾ ਤੇ ਹਮੇਸ਼ਾ, ਚਾਹੇ ਉਹ ਕੌਂਸਲਰ ਦੀ ਇਲੈਕਸ਼ਨ ਸੀ, ਸਭ ਤੋਂ ਪੰਜਾਬ 'ਚ ਸਭ ਤੋਂ ਵੱਡੀ ਵੱਡੀ ਲੀਡ ਸੀਗੀ, ਇਹ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਨੇ ਦਵਾਈ। ਚਾਹੇ ਅੱਜ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਹੋਈ ਹੈ ਇਲੈਕਸ਼ਨ, ਤੇ ਉਹਦੇ ਵਿੱਚ ਵੀ ਪੂਰੇ ਪੰਜਾਬ ਦੇ ਸ਼ਹਿਰੀ ਹਲਕੇ 'ਚੋਂ ਸਭ ਤੋਂ ਵੱਧ ਲੀਡ ਇਹਨਾਂ ਸਤਿਕਾਰਯੋਗ ਸੰਗਤਾਂ ਦੇ ਆਸ਼ੀਰਵਾਦ ਨਾਲ ਮਿਲੀ ਆ। ਔਰ ਇਹਨਾਂ ਸੰਗਤਾਂ ਦੇ ਆਸ਼ੀਰਵਾਦ ਸਦਕਾ ਤੇ ਔਰ ਇਹਨਾਂ ਦੇ ਪਿਆਰ ਸਦਕਾ ਮੈਂ ਮਤਲਬ ਕਿ ਇਹ ਦੱਸਣਾ ਚਾਹੁੰਦਾ ਵੀ ਅੱਜ ਵਿਧਾਨ ਸਭਾ ਹਲਕਾ ਪੂਰਬੀ ਦੀ ਸੰਗਤ ਦਾ ਜਿਹੜੀ ਸੋਚ ਹੈ, ਜਿਹੜਾ ਪਿਆਰ ਹੈ, ਤੇ ਉਹ ਬਿਲਕੁਲ ਵਿਧਾਨ ਸਭਾ ਹਲਕਾ ਪੂਰਬੀ ਸਾਡਾ ਪੂਰਬ ਵਾਲੇ ਪਾਸੇ ਪੈਂਦਾ ਤੇ ਸੂਰਜ ਵੀ ਪੂਰਬ ਵਾਲੇ ਪਾਸੇ ਚੜ੍ਹਦਾ ਵਾ। ਤੇ ਔਰ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ ਅਸ਼ੋਕ ਪਰਾਸ਼ਰ ਪੱਪੀ ਜੀ, ਤੇ ਉਹਦਾ ਵੀ ਸੂਰਜ ਵਿਧਾਨ ਸਭਾ ਹਲਕਾ ਈਸਟ ਤੋਂ, ਪੂਰਬ ਤੋਂ ਚੜ੍ਹਾ ਕੇ ਭੇਜਾਂਗੇ, ਕਿਉਂਕਿ ਇਹ ਸੰਗਤਾਂ ਦਾ ਆਸ਼ੀਰਵਾਦ ਹੈ। ਇਹ ਇਹ ਸੰਗਤਾਂ ਦਾ ਆਸ਼ੀਰਵਾਦ ਹੈ, ਕਿਉਂਕਿ ਵਿਧਾਨ ਸਭਾ ਹਲਕਾ ਪੂਰਬੀ ਦੇ ਜਿਹੜੇ ਸੂਝਵਾਨ, ਬਹੁਤ ਹੀ ਸਤਿਕਾਰਯੋਗ ਮੇਰੀਆਂ ਜਿਹੜੀਆਂ ਸੰਗਤਾਂ ਨੇ, ਉਹ ਇਹ ਜਾਣਦੀਆਂ ਨੇ, ਕਿਉਂਕਿ ਜਿੰਨੀ ਅਸੀਂ ਲੀਡ ਇੱਥੋਂ ਦਵਾਵਾਂਗੇ ਤੇ ਉਨੇ ਹੀ ਅਸੀਂ ਸਰਕਾਰ ਤੋਂ ਵੱਧ ਆਪਣੇ ਇਲਾਕੇ ਦੇ ਕੰਮ ਕਰਾਵਾਂਗੇ। ਔਰ ਦੱਸਣਾ ਚਾਹੁੰਦਾ ਵੀ ਦੋ ਸਾਲ ਦੇ ਵਿੱਚ ਔਰ ਜਿੰਨੇ ਕੰਮ ਵਿਧਾਨ ਸਭਾ ਹਲਕਾ ਪੂਰਬੀ 'ਚ ਹੋਏ ਨੇ, ਅੱਜ ਅੱਠ ਆਮ ਆਦਮੀ ਕਲੀਨਿਕਾਂ ਬਣ ਗਈਆਂ ਨੇ ਔਰ ਇੱਕ ਸਕੂਲ ਜਿਹੜਾ ਸਕੂਲ ਆਫ ਐਮੀਨੈਂਸ ਚਾਲੂ ਹੋ ਗਿਆ ਵਾ, ਦੋ ਸਕੂਲ ਮਤਲਬ ਕਿ ਪ੍ਰੋਜੈਕਟ ਜਿਹੜੇ ਚੱਲ ਰਹੇ ਨੇ ਤੇ ਔਰ ਦੋ ਜਿਹੜੇ ਹਸਪੀਟਲ ਨੇ ਜਿਹੜੇ ਚਿੱਟੇ ਹੱਥ ਸਾਹਿਬ ਤੋਂ ਸੀ, ਉੱਥੇ ਅੱਜ ਦਵਾਈ ਮਤਲਬ ਕਿ ਇਲਾਜ ਟੈਸਟ ਹੋਣ ਲੱਗ ਗਿਆ ਵਾ ਤੇ ਆਉਣ ਵਾਲੇ ਸਮੇਂ 'ਚ ਉਹ ਦੋਨੇ ਹਸਪੀਟਲ ਵੀ ਜਲਦੀ ਹੀ ਕਹਿ ਸਕਦੇ ਹਾਂ ਵੀ, ਕਿਉਂਕਿ ਸਿਹਤ ਮੰਤਰੀ ਸਾਹਿਬ ਵੀ ਇੱਥੇ ਦੌਰਾ ਕਰਕੇ ਗਏ ਨੇ, ਮੁੱਖ ਮੰਤਰੀ ਸਾਹਿਬ ਨੇ ਵੀ, ਮਾਨ ਸਾਹਿਬ ਨੇ ਵੀ ਇਹ ਵਿਸ਼ਵਾਸ ਦਿਵਾਇਆ ਵਾ ਤੇ ਸੀਐਮਸੀ ਦੇ ਬਰਾਬਰ ਦਾ ਮੁਕਾਬਲਾ ਕਰਨਗੇ ਔਰ ਵੱਧ ਲੀਡ ਦੇ ਇੱਥੋਂ ਕੱਢ ਕੇ ਦੇਵਾਂਗੇ ਤੇ ਫਿਰ ਉਨੇ ਹੀ ਹਸਪਤਾਲ ਬਣਾਵਾਂਗੇ, ਉਨੇ ਹੀ ਸਕੂਲ ਬਣਾਵਾਂਗੇ ਤੇ ਉਨੇ ਹੀ ਮਤਲਬ ਕਿ ਆਮ ਆਦਮੀ ਕਲੀਨਿਕਾਂ ਬਣਾਵਾਂਗੇ ਤੇ ਔਰ ਉਨੇ ਹੀ ਇੱਥੋਂ ਮਤਲਬ ਕਿ ਜਿਹੜੇ ਕੰਮ ਡਿਵੈਲਪਮੈਂਟ ਦੇ ਕਰਾਵਾਂਗੇ। ਅੱਜ ਵਿਧਾਨ ਸਭਾ ਹਲਕਾ ਪੂਰਬੀ ਚ ਘੱਟੋ ਘੱਟ ਜੇ ਆਪਾਂ ਮਿਲਾਉਂਦੇ ਆ ਦੋ ਸੌ ਕਰੋੜ ਦੇ ਦੋ ਸੌ ਕਰੋੜ ਦੇ ਕੰਮ ਅੱਜ ਵਿਧਾਨ ਸਭਾ ਹਲਕਾ ਪੂਰਬੀ ਚੱਲ ਰਹੇ ਨੇ। ਸਾਲ ਚ ਓਨੇ ਕੰਮ ਨਹੀਂ ਹੋਏ ਜਿੰਨੇ ਦੋ ਸਾਲ ਦੇ ਵਿੱਚ ਮੁੱਖ ਮੰਤਰੀ ਮਾਨ ਸਾਹਿਬ ਨੇ ਕੰਮ ਕਰਕੇ ਦਿਖਾਏ ਨੇ। ਅੱਜ ਛੇ ਸੌ ਯੂਨਿਟ ਦੀ ਗਰੰਟੀ ਸੀਗੀ, ਛੇ ਮਹੀਨੇ ਦੇ ਵਿੱਚ ਸ਼ੁਰੂ ਕਰਤੀ ਆ। ਅੱਜ ਆਮ ਆਦਮੀ ਕਲੀਨਿਕਾਂ ਦੀ ਗਰੰਟੀ ਸੀ, ਅੱਜ ਆਮ ਆਦਮੀ ਕਲੀਨਿਕਾਂ ਮਤਲਬ ਕਿ ਪੂਰੇ ਮਤਲਬ ਕਿ ਪੰਜਾਬ ਦੇ ਵਿੱਚ ਸਾਢੇ ਸੱਤ ਸੌ ਅੱਠ ਸੌ ਬਣ ਚੁੱਕੀ ਆ, ਮੇਰੇ ਹਲਕੇ ਦੇ ਵਿੱਚ ਅੱਠ ਬਣ ਚੁੱਕੀਆਂ ਨੇ। ਅੱਜ ਸਕੂਲਾਂ ਦੀ ਗੱਲ ਕੀਤੀ ਸੀ, ਅੱਜ ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਅੱਜ ਰੁਜ਼ਗਾਰ ਦੀ ਗੱਲ ਕੀਤੀ ਸੀ, ਅੱਜ ਬਿਆਲੀ ਹਜ਼ਾਰ ਤੋਂ ਉੱਪਰ ਨੌਜਵਾਨਾਂ ਨੂੰ ਬਗੈਰ ਰਿਸ਼ਵਤ ਤੋਂ, ਬਗੈਰ ਸਿਫਾਰਿਸ਼ ਤੋਂ ਅੱਜ ਰੁਜ਼ਗਾਰ ਮਿਲ ਚੁੱਕਿਆ ਵਾ। ਅੱਜ ਹਰ ਘਰ ਦਾ ਜਿਹੜਾ ਛੇ ਸੌ ਯੂਨਿਟ ਆ, ਹਰ ਘਰ ਦਾ ਹਰ ਲੋੜਵੰਦ, ਕਿਉਂਕਿ ਕੋਈ ਜਾਤ ਪਾਤ ਨਹੀਂ, ਕੋਈ ਊਚ ਨੀਚ ਨਹੀਂ, ਕੋਈ ਭੇਦਭਾਵ ਨਹੀਂ, ਹਰੇਕ ਵਾਸਤੇ ਉਸ ਲੋੜਵੰਦ ਵਾਸਤੇ ਛੇ ਸੌ ਯੂਨਿਟ ਫ੍ਰੀ ਦਿੱਤਾ ਵੀ ਜਿਹਦਾ ਮਤਲਬ ਕਿ ਕਮਾਈ ਘੱਟ ਆ ਤੇ ਉਹਦਾ ਗੁਜ਼ਾਰਾ ਵਧੀਆ ਢੰਗ ਨਾਲ ਹੋ ਸਕੇ। ਹਰ ਹਰ ਘਰ ਦਾ ਚਾਰ ਤੋਂ ਪੰਜ ਹਜ਼ਾਰ ਬਿੱਲ ਦਾ, ਬਿਜਲੀ ਦਾ ਬਿੱਲ ਬਚਣ ਲੱਗ ਗਿਆ ਔਰ ਦੋ ਢਾਈ ਸੌ ਮਤਲਬ ਕਿ ਹਰ ਪੇਸ਼ੈਂਟ ਹਰ ਕਲੀਨਿਕ ਤੇ ਦਵਾਈ ਲੈ ਰਿਹਾ ਵਾ, ਤਕਰੀਬਨ ਚਾਰ ਪੰਜ ਹਜ਼ਾਰ ਰੁਪਈਆ ਉਹ ਬਚਣ ਲੱਗ ਗਿਆ, ਕਿਉਂਕਿ ਪਰਿਵਾਰ ਦੇ ਜੇ ਪੰਜ ਮੈਂਬਰ ਨੇ, ਇੱਕ ਮੈਂਬਰ ਦਵਾਈ ਲੈਣ ਜਾਂਦਾ ਤੇ ਡੇਢ ਦੋ ਸੌ ਦੀ ਦਵਾਈ ਆਉਂਦੀ ਆ, ਪੰਜ ਛੇ ਹਜ਼ਾਰ ਰੁਪਈਆ ਉਹ ਬਚਣ ਲੱਗ ਗਿਆ। ਅੱਜ ਦਸ ਗਿਆਰਾਂ ਹਜ਼ਾਰ ਹਰ ਪਰਿਵਾਰ ਦਾ ਘਰ ਦਾ ਮਤਲਬ ਕਿ ਪੈਸੇ ਬਚਣ ਲੱਗ ਗਏ। ਔਰ ਚੌਥੀ ਗਰੰਟੀ ਦਿੱਤੀ ਹੈ ਜਿਹੜੀ ਇੱਕ ਕਰੋੜ ਰੁਪਈਆ ਜਿਹੜੇ ਫੌਜੀ ਜਵਾਨ ਸਾਡੇ ਮਤਲਬ ਕਿ ਬਾਰਡਰ ਦੇ ਉੱਤੇ ਪਹਿਰਾ ਦੇ ਰਹੇ ਨੇ, ਜਿਨ੍ਹਾਂ ਕਰਕੇ ਅਸੀਂ ਚੈਨ ਦੀ ਨੀਂਦ ਸੌਂਦੇ ਹਾਂ, ਜਿਹੜੇ ਆਪਣੀ ਛਾਤੀਆਂ ਤੇ ਗੋਲੀਆਂ ਖਾ ਕੇ।
ਹਲਕਾ ਲੁਧਿਆਣਾ ਪੂਰਬੀ ਦੀ ਗੱਲ ਕਰੀਏ ਤਾਂ ਸਭ